ਸਟੋਰੀ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਰਾਜਪਾਲ ਪੰਜਾਬ ਵੱਲੋਂ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਦੀ ਕੀਤੀ ਸ਼ੁਰੂਆਤ 4 ਅਪ੍ਰੈਲ ਨੂੰ ਫਤਿਹਗੜ੍ਹ ਚੂੜੀਆਂ ਵਿਖੇ ਨਸ਼ਿਆਂ ਵਿਰੁੱਧ ਕਰਨ ਦੀ ਪੈਦਲ ਯਾਤਰਾ ਮਾਨਯੋਗ ਰਾਜਪਾਲ ਪੰਜਾਬ ਸ੍ਰੀ ਗੁਲਾਬਚੰਦ ਕਟਾਰੀਆ ਵੱਲੋਂ ਸਰਦ ਦੀ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕਸਬੇ ਚ ਸ੍ਰੀ ਕਰਤਾਰਪੁਰ ਕੋਰੀਡੋਰ ਤੋਂ ਪ੍ਰਮਾਤਮਾ ਦਾ ਅਸ਼ੀਰਵਾਦ ਲੈ ਕੇ ਪੈਦਲ ਯਾਤਰਾ ਸ਼ੁਰੂ ਕੀਤੀ ਮਾਨਯੋਗ ਰਾਜਪਾਲ ਪੰਜਾਬ ਸ੍ਰੀ ਗੁਲਾਬਚੰਦ ਕਟਾਰੀਆ ਵੱਲੋਂ ਨਸ਼ਿਆਂ ਖਿਲਾਫ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ ਇਸ ਪੈਦਲ ਯਾਤਰਾ ਵਿੱਚ ਜ਼ਿਲ੍ਹੇ ਦੇ ਨੌਜਵਾਨ ਖਿਡਾਰੀ ਵਿਦਿਆਰਥੀ ਲੇਖਕ ਬੁੱਧੀਜੀਵੀ ਵਤ ਵਕਸ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਅਤੇ ਆਮ ਲੋਕ ਹਿੱਸਾ ਲੈ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਵਾਅਦਾ ਲਿਆ ਗਿਆ। ਜਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਨੁਮਾਇੰਦੇ ਦੇ ਨਾਮ ਦੇ ਇੱਕ ਜੋ ਹੈ। ਦੋ ਨਸ਼ਾ ਵੋਟ ਪੰਜ ਦਰਜਾ ਪ੍ਰਸ਼ਾਸਨ ਵੱਲੋਂ ਜਾਣਕਾਰੀ ਦਿੱਤੀ ਗਈ। ਹੋਰ ਪਾਸ ਹੋ ਗਈ ਆ ਦੀ ਫਿਰ ਆ ਜਾ ਤੁਸੀਂ ਅਗਲੇ ਕਮਰ ਨੇ ਜਲਦੀ ਜਲਦੀ ਚਾਹਤਾ ਹੈ ਬਾਬਾ ਜੀ ਨੂੰ ਦੱਸਦਾ ਹਾਂ ਕਿ ਫੌਨ ਜਦੋਂ ਉਹ ਕੋਲ ਆਉਣਗੇ ਜੀ ਜੀ ਨੂੰ ਆਓ ਗੁਰੂਗਰਾਮ ਪੰਜਾਬ ਜੀ ਗੀ ਗੁਲਾਬਾਂ ਕਿਹੜੀਆਂ ਜੀ ਜੀ ਕਪਾੜਪੁਰ ਜੀ ਲੜ ਕੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਮੈਂ ਜੀ ਰਿਟਾਇਰਡ ਸੁਭਾਗ ਦੇ ਵਿੱਚ ਮਦਨਾ ਸ਼ਰਮਾ ਕੋਰੋਕ ਸਿਕਨਲ ਅੱਜ ਗਵਰਨਰ ਸਾਹਿਬ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ ਨਕਿਆਂ ਦੇ ਵਿਰੋਧ ਕੀ ਲੱਗਦਾ ਹੈ ਫਾਇਦਾ ਕਿੰਨਾ ਕੁ ਮਿਲੇਗਾ ਪੰਜਾਬ ਨੂੰ ਇਸ ਦਾ ਦੇਖੋ ਜੀ ਮਹਮ ਬਹੁਤ ਬੜੀਆ ਹੈ ਫਰਕ ਪਏਗਾ ਕਿਉਂਕਿ ਕੋਈ ਵੀ ਕਟਨਾ ਕਰਦੀ ਹੋਵੇ ਮੈਰਿਟ ਮੈਰਿਟ ਹੋਂਦਾ ਹੀ ਹੁੰਦਾ ਹੈ ਕਿਹਦੇ ਨਾਲ ਫਾਇਦਾ ਹੋਏਗਾ आम जनता ਨੂੰ ਜਦਾ ਹੀ ਦੀ ਹੈ ਤੇ ਉਹ ਜਰੂਰ ਇੱਥੇ ਧਿਆਨ ਦੇਣਗੇ ਉਹ ਨਸ਼ਾ ਨੂੰ ਖਤਮ ਕਰਨਗੇ ਵੱਡੇ ਕਦਮ ਨਹੀਂ ਕੋਈ ਚਿੱਤਾਂ ਦੀ ਲੋੜ ਹੈਗੀ ਜਿਆਦਾ ਐਸੇ ਨਸ਼ੇ ਦੇ ਜੰਗਾਲ ਤੋਂ ਲੋਕਾਂ ਨੂੰ ਬਾਹਰ ਕੱਢਣ ਦੇ ਦੇਖੋ ਜੀ ਇਹ ਨਸ਼ਾ ਮੈਂ ਨਹੀਂ ਕਹਿ ਸਕਦਾ ਲੇਕਿਨ ਨਸ਼ਾ ਵੀ ਜਿਹੜੇ ਵੱਡੇ ਅਧਿਕਾਰੀ ਨੇ ਉਹ ਹੀ ਕਰਾਉਂਦੇ ਨੇ ਬਈ ਇਹ ਕਿਉਂਕਿ ਛੋਟਾ ਮੋਟਾ ਬੰਦਾ ਤਾਂ ਵਿਚਾਰਾ ਨਾ ਦਾ ਹੀ ਹੈ ਇਹਨਾਂ ਨੂੰ ਪਹਿਲੇ ਨਕੇਲ ਪਾਣੀ ਜਿਹੜੀ ਜਿਹੜੇ ਕਰਾਉਂਦੇ ਆ ਨਾ ਜਿਹੜੇ ਵੱਡੇ ਉਹਨਾਂ ਦੇ ਨਕੇਲ ਪਾਣੀ ਜਿਹੜੀ ਹੈ ਹਾਂ ਜੀ ਸਰ ਸਰ ਕੀ ਨਾਮ ਆਪਣਾ ਮੇਰਾ ਨਾਮ ਸੁਖਵੀਰ ਸਿੰਘ ਹੈ ਸਰ ਇੱਥੇ ਅੱਜ ਕਿਤਾਬ ਕੋਈ ਲੋਕ ਨੂੰ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਦੀ ਯਾਤਰਾ ਕੀਤੀ ਗਈ ਹੈ ਬਿਲਕੁਲ ਸਮਾਜ ਦੇ ਇਹਦਾ ਕੋਈ ਫਾਇਦਾ ਮਿਲੇਗਾ ਲੋਕਾਂ ਨੂੰ ਕਿਉਂਕਿ 20-25 ਸਾਲ ਤੇ ਹੋ ਗਿਆ ਸੀ ਨਸ਼ੇ ਪ੍ਰਤੀ ਜਾਗਰੂਕ ਕਰਨ ਦੇ ਹਨ ਨਹੀਂ ਜੀ ਵੇਖੋ ਜੀ ਜਦੋਂ ਵੀ ਕੋਈ ਚੀਜ਼ ਜਿਹੜੀ ਹੈ ਕਿਸੇ ਪਲੇਟਫਾਰਮ ਤੇ ਕੋਈ ਵੀ ਚੀਜ਼ ਚੱਲਦੀ ਆ ਤੇ ਇਸ ਕਰਕੇ ਅੱਜ ਵੀ ਜਿਹੜਾ ਆਪਣੀ ਸਰਕਾਰ ਦਾ ਜਿਹੜਾ ਪ੍ਰਾਲਾ ਹੈ ਨਸ਼ਿਆਂ ਉੱਤੇ ਜਿਹੜਾ ਮੈਮ ਛੇੜੀ ਹੈ ਇਹਨਾਂ ਨੇ ਇਸ ਚੀਜ਼ ਦਾ ਵੇਖੋ ਫਾਇਦਾ ਤਾਂ ਮਿਲਦਾ ਹੀ ਆ ਆ ਵੇਖੋ ਇਹ ਜਿਹੜੀ ਅੱਜ ਪੈਦਲ ਯਾਤਰਾ ਵਾ ਸਾਡੇ ਪੰਜਾਬ ਦੇ ਰਾਜਪਾਲ ਜਿਹੜੇ ਆਏ ਆ ਠੀਕ ਆ ਉਹਨਾਂ ਨੂੰ ਵੇਖੋ ਉਹਨਾਂ ਦੇ ਆਉਣ ਦੇ ਨਾਲ ਇੱਥੇ ਲੋਕਾਂ ਨੂੰ ਬੜਾ ਉਤਸ਼ਾਹ ਮਿਲੇਗਾ ਲੋਕਾਂ ਦਾ ਹੋਰ ਮੋਟੀਵੇਸ਼ਨ ਲੋਕਾਂ ਦੀ ਵਧੇਗੀ ਇਹ ਦੇ ਨਾਲ ਇਸ ਚੀਜ਼ ਦੇ ਨਾਲ ਵੇਖੋ ਇਹੋ ਜਿਹੇ ਪ੍ਰਾਲੇ ਕਰਨ ਦੇ ਨਾਲ ਲੋਕਾਂ ਵਿੱਚ ਜਾਗਰੂਤਾ ਬਹੁਤ ਜ਼ਿਆਦਾ ਵਾਧੀ ਹੈ ਕਿ ਨਸ਼ਿਆਂ ਵਿਰੁੱਧ ਮੈਮ ਜਿਹੜੀ ਹੈ ਚਲੋ ਪੰਜਾਬ ਸਰਕਾਰ ਨੇ ਵੀ ਛੇੜੀ ਹੋਈ ਆ ਓਵਰ ਆਲ ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਵੱਲੋਂ ਵੀ ਤੇ ਪੰਜਾਬ ਸਰਕਾਰ ਤੇ ਦੋਨਾਂ ਦਾ ਮੇਨ ਉਪਰਾਲਾ ਜਿਹੜਾ ਮੇਨ ਮੋਟਿਵ ਜਿਹੜਾ ਇਸ ਲਈ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਕੇ ਉਹਨਾਂ ਨੂੰ ਚੰਗੀ ਰਾਤ ਪਾਉਣ ਦਾ ਉਪਰਾਲਾ ਕਰ ਰਿਹਾ ਹੈ ਇਸੇ ਕਰਕੇ ਇਸ ਚੀਜ਼ ਦੀ ਜਿਹੜੀ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜਿਹੜਾ ਪਹਿਲਾ ਫਰਸਟ ਸਟੈਪ ਜਿਹੜਾ ਉਪਰਾਲਾ ਚੁੱਕਿਆ ਗਿਆ ਹੈ ਮੇਰੇ ਸਹਾਨਾਂ ਤੇ ਬਹੁਤ ਸ਼ਲਾਘਾਯੋਗ ਹੈ ਕੋਈ ਵੱਡੇ ਕਦਮ ਨਹੀਂ ਚੁੱਕਣ ਦੀ ਲੋੜ ਹੈਗੀ ਇਸ ਤੋਂ ਇਲਾਵਾ ਇਕੋ ਜਿਹੇ ਵੱਡੇ ਕਦਮ ਤੇ ਇਸ ਤਰ੍ਹਾਂੀਆਂ ਚੱਲ ਰਹੀਆਂ ਤੁਸੀਂ ਰੋਜ਼ ਦੇ ਰੋਜ਼ ਨਿਊਜ਼ਪੇਪਰ ਖਬਰਾਂ ਖਬਰਾਂ ਦੇ ਵਿੱਚ ਆਇਆ ਗਿਆ ਕਿ ਜਿਹੜੇ ਵੱਡੇ ਮਗਰਮਸ਼ ਨਸ਼ਾ ਤਸਕਰਾਂ ਵਾਲੇ ਉਹਨਾਂ ਦੀ ਜائਤ ਤੱਕ ਕੁਰਕ ਕੀਤੀਆਂ ਜਾ ਰਹੀਆਂ ਹਨ ਉਹਨਾਂ ਦੇ ਘਰ ਜਿਹੜੇ ਆ ਢਾਏ ਜਾ ਰਹੇ ਆ ਤੇ ਇਸ ਕਰਕੇ ਇਹ ਉਪਰਾਲੇ ਤੇ ਆਲਰੇਡੀ ਚੱਲ ਹੀ ਰਹੇ ਆ ਮੈਂ ਕਹਿੰਦਾ ਕਿ ਵਧੀਆ ਗੱਲ ਹੈ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕਰਨੇ ਚਾਹੀਦੇ ਆ ਜਿਹੜੇ ਮੇਨ ਮੋٹے ਜਿਹੜੇ ਮਾਰਕੀਟ ਦੇ ਵਿੱਚ ਮਗਰਮਸ਼ ਕਹੋ ਹੋਰ ਤਗੜੇ ਜਿਹੜੇ ਸਮਗਲਰ ਨੇ ਤਸਕਰ ਨੇ ਉਹਨਾਂ ਨੂੰ ਇਸੇ ਤਰ੍ਹਾਂ ਹੋਰ ਨਕੇਲ ਪਾਉਣੀ ਚਾਹੀਦੀ ਹੈ ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ ਮੈਂ ਇਸ ਯਾਤਰਾ ਭਾਈ ਕੀ ਨਾਮ ਜੀ ਹੰਜੀ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਹਰਪਾਲ ਜੀ ਕਿੰਨਾ ਕੋ ਫਾਇਦਾ ਇਸ ਯਾਤਰਾ ਦਾ ਮਿਲੇਗਾ ਕਿੱਥੇ ਪਹੁੰਚੇ ਹੋਏ ਆ ਤੇ ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਦੇਖੋ ਜੀ ਪਹਿਲਾਂ ਤਾਂ ਸਭ ਤੋਂ ਤੁਹਾਨੂੰ ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ ਐਜੂਕੇਸ਼ਨ ਡਿਪਾਰਟਮੈਂਟ ਤੋਂ ਅਸੀਂ ਸਾਰੇ ਇੱਥੇ ਟੀਚਰ ਆਏ ਆ ਐਜੂਕੇਸ਼ਨ ਸਕੈਂਟਰੀ ਗੁਰਦਾਸਪੁਰ ਦੇ ਅੰਦਰ ਅਸੀਂ ਤਾਂ ਜਿਹੜਾ ਫਾਇਦੇ ਦੀ ਗੱਲ ਹੈ ਜੀ ਦੇਖੋ ਜੋ ਵੀ ਸਾਨੂੰ ਪਤਾ ਹਾਲਾਤ ਆਈ ਦੀ ਡੇਟ 'ਚ ਪੰਜਾਬ ਦੇ ਹੈਗੇ ਆ ਅਸੀਂ ਤਾਂ ਇਹੀ ਸੋਚਦੇ ਆ ਕਿ ਇਹੋ ਜਿਹੇ ਐਫਰਟਸ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿਣੀਆਂ ਚਾਹੀਦੀਆਂ ਤਾਂ ਕਿ ਹਰੇਕ ਵਿਅਕਤੀ ਤੱਕ ਇਹ ਜਿਹੜਾ ਆ ਸਨੇਹਾ ਪਹੁੰਚੇ ਕਿ ਅੱਜ ਪੰਜਾਬ ਜਿਹੜਾ ਆ ਉਹ ਕਿਹੜੇ ਬੰਨੇ ਨੂੰ ਤੁਰਿਆ ਹੋਇਆ ਅਸੀਂ ਇਸ ਗੱਲ ਦੀ ਸਲਾਹਾ ਕਰਦੇ ਆ ਕਿ ਪੰਜਾਬ ਸਰਕਾਰ ਨੇ ਜਿਹੜੀ ਮਹਿੰਮ ਸ਼ੁਰੂ ਕੀਤੀ ਆ ਵਾਰ ਅਗੇਂਸਟ ਡਰੱਗਸ ਜਿਹੜਾ ਆ ਤਾਂ ਇਹ ਅਸੀਂ ਜਿਹੜੇ ਲੋਕ ਨਸ਼ਾ ਕਰ ਰਹੇ ਆ ਉਹਨਾਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਹੈਗੀ ਆ ਜਿਹੜੀ ਅੱਗੇ ਸਾਡੀ ਪਨੀਰੀ ਆਉਣ ਵਾਲੀ ਬੱਚੇ ਆ ਉਹਨਾਂ ਨੂੰ ਵੀ ਘੱਮ ਸੇ ਘੱਮ ਇਹਦੇ ਬਾਰੇ ਪਤਾ ਲੱਗੇ ਕਿ ਇਹ ਕਿੰਨਾ ਮਾਰੂ ਅਸਰ ਜਿਹੜਾ ਇਸ ਨਸ਼ੇ ਦਾ ਹੋ ਰਿਹਾ ਲੱਗਦਾ ਇਹਨਾਂ ਜਾਗਰਾਂਵਾਂ ਨਾਲ ਜਾਗਰੂਕ ਹੋਣ ਦੇ ਲੋਕ ਕਿਉਂਕਿ ਪਿਛਲੇ 20-25 ਸਾਲ ਤੋਂ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਨਸ਼ੇ ਪ੍ਰਤੀ ਜਾਗਰੂਕ ਕਰਨ ਦੇ ਦੇਖੋ ਜੀ ਇਹ ਜਿਹੜਾ ਪ੍ਰਸ਼ਾਸਨ ਹੈ ਉਹਦਾ ਤਾਂ ਜ਼ਿੰਮੇਵਾਰੀ ਜਿਹੜੀ ਹੈਗੀ ਆ ਬਣਦੀ ਆ ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰੀ ਸਾਨੂੰ ਆਪ ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਹੋਣ ਦੀ ਲੋੜ ਆ ਅਸੀਂ ਸਿਰਫ ਜੇ ਇੱਕ ਹੀ ਸੋਚੀਏ ਕਿ ਇੱਕ ਰੈਲੀ ਦੇ ਵਿੱਚ ਪੈਦਲ ਯਾਤਰਾ ਕਰਕੇ ਜਾਂ ਭਾਗ ਲੈ ਕੇ ਸਾਰਾ ਕੁਝ ਖਤਮ ਹੋ ਜਾਊਗਾ ਇਦਾਂ ਨਹੀਂ ਹੋਣ ਵਾਲਾ ਜਿੰਨਾ ਚਿਰ ਅਸੀਂ ਖੁਦ ਲੋਕ ਜਿਹੜੇ ਆ ਉਹ ਨਹੀਂ ਜਾਗਰੂਕ ਹੋਵਾਂਗੇ ਜੇ ਅਸੀਂ ਆਪਣੇ ਘਰ ਤੋਂ ਲੈ ਕੇ ਆਂਢ ਗੁਆਂਢ ਦੇ ਵਿੱਚ ਇਹ ਕੰਮ ਨਹੀਂ ਸ਼ੁਰੂ ਕਰਾਂਗੇ ਉਹਨਾਂ ਚਿਰ ਇਹ ਨਸ਼ੇ ਦਾ ਮੇਰੇ ਖਿਆਲ ਨਾਲ ਜਿੰਨਾ ਜਾਲ ਵੇਚੋਗੇ ਐਡਾ ਸੌਖਾ ਖਤਮ ਹੋਣ ਵਾਲਾ ਨਹੀਂ ਹੈ